ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ, ਨੇੜੇ ਬਾਜਾਖਾਨਾ ਵੀ ਰਹਿ ਜਾਂਦਾ, ਇੱਕ ਸਾਈਡ ਬਰਗਾੜੀ, ਇੱਕ ਸਾਈਡ ਬਾਂਦਰ, ਬੁਰਜੇ, ਆਂਢ ਗੁਆਂਢ ਦੇ ਪਿੰਡ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਾਨਵਰ ਵਿਖਾਉਣੇ ਆ, ਬਹੁਤ ਚੰਗੀਆਂ ਵੱਛੀਆਂ ਜਾਤ ਬਰੀਡ ਵਾਲੀਆਂ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹ ਦੰਦਾਂ 'ਚ ਹੀ ਹੈ, ਦੋਵੇਂ ਨਗ ਸੇਲ ਹੈ, ਵਿਕਾਊ ਹੈ, ਝੋਲੀਆਂ ਲਿਓਟੀਆਂ ਬਹੁਤ ਸੋਹਣੀਆਂ। ਬਾਕੀ ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਆਪਣਾ ਗੁਰਪਿੰਦਰ ਸਿੰਘ ਹੈ ਜੀ, ਪਿੰਡ ਗੰਦਾਰਾ, ਤੇ ਫੋਨ ਨੰਬਰ ਆਪਣਾ ਹੈਗਾ 9463346546।
ਇੱਕ ਵਾਰੀ ਫੇਰ ਦੱਸੋ।
ਫੋਨ ਨੰਬਰ ਆਪਣਾ ਹੈਗਾ 9463346546।
ਠੀਕ ਹੈ ਬਈ, ਆ ਡੱਬੀ ਤੋਂ ਸ਼ੁਰੂ ਕਰ ਲਈਏ।
ਗੰਦਾਰਾ ਪਿੰਡ ਆ।
ਇਹਦੀ ਕਿੰਨੀ ਕੁ ਉਮਰ ਹੋਊ ਅੰਦਾਜ਼ਾ ਜਿਹਾ?
ਹਾਂਜੀ, ਇਹ ਬਈ ਇਹਦੀ 11 11.5 ਮਹੀਨੇ ਆ, ਲਿਆਂਦੀ ਆ ਆਪਾਂ।
ਅੱਛਾ, ਆਪਣੀ ਖਰੀਦੀ ਹੈ ਜੀ।
ਹਾਂ, ਉਹ 10 10.5 ਮਹੀਨੇ ਦੇ, ਆਪਾਂ 11.5 ਮੰਨ ਲਓ ਚੱਲ। ਤੇ ਖੀਰੀਆਂ ਦੋਨੇ ਬੱਚੀਆਂ ਜੀ।
ਠੀਕ ਹੈ ਜੀ, ਸਹੀ ਹੈ ਜੀ।
ਹਾਂਜੀ, ਚਾਰ ਥਣ ਆ ਇਹਦੇ, ਕੋਈ ਵਾਧੂ ਥਣ ਨਹੀਂ ਹੈਗਾ, ਤੇ ਪੂਰੀ ਜਾਤ ਬਰੀਡ ਦੀ ਚੰਗੀ ਆ।
ਛੱਡੀਏ ਮਾੜੀ ਜੀ, ਵਿਖਾਈਏ ਤੋਰ ਕੇ। ਦੋਸਤੋ, ਇਹ ਵੀਰ ਕਹਿੰਦਾ ਆਪਾਂ ਖਰੀਦੀ ਹੈ। ਦੋਸਤੋ, ਲਿਓਟੀ ਬਹੁਤ ਸੋਹਣੀ, ਤੁਹਾਨੂੰ ਬਾਅਦ ਚ ਵਿਖਾ ਦਿੰਦਾ ਮੈਂ। 10 10.5 ਮਹੀਨੇ ਵੀਰ ਕਹਿੰਦਾ ਇਹਦੀ ਉਮਰ ਆ, ਤੁਸੀਂ 11 ਮੰਨ ਲਓ। ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਲਿਓਟੀ ਬਹੁਤ ਚੰਗੀ ਆ, ਥਣ ਮੋਟੇ ਆ, ਚਾਰ ਹੀ ਆ। ਲਿਓਟੀ ਤਾਂ ਕਰਮ ਵਾਲੀ ਐਂ ਵਿਖਾਉਂਦੀ ਜਿਵੇਂ ਗੱਭਣ ਹੁੰਦੀ ਆ, ਪਰ ਹਜੇ ਤਾਂ ਸੀਵਨ ਹੀ ਨਹੀਂ ਲੱਗਾ, ਬਚਪਨੇ 'ਚ ਹੈ। ਪਰ ਬੱਚਾ ਬਹੁਤ ਵਧੀਆ, ਫੁੱਲ ਜਾਤ ਵਾਲਾ। ਜੇ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਟੌਪ ਦੀ ਵੈੜ ਤਿਆਰ ਹੋ ਜੂ ਦਿਨਾਂ ਤੇ ਤਿਆਰ ਹੋ ਕੇ। ਸ਼ਾਈਨਿੰਗ ਪਿੰਡੇ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਥਣ ਵੀ ਚਾਰ ਹੀ ਆ, ਸੀਲ ਸਾਊ ਪੂਰੀ ਆ, ਮੋਟੇ ਥਣ ਆ। ਤੁਸੀਂ ਆ ਲਿਓਟੀ ਵੇਖ ਲਓ, ਗੱਭਣ ਵੱਛੀਆਂ ਵਾਂਗੂ ਵਿਖਾਉਂਦੀ ਆ। ਪ੍ਰਿੰਟ ਪ੍ਰਿੰਟ ਪੂਰਾ, ਸ਼ਾਈਨਿੰਗ ਪਿੰਡੇ 'ਚ ਪੂਰੀ ਆ। ਜਾਣੀ ਕਿ ਮਹੀਨਾ ਡੇਢ ਮਹੀਨਾ ਕੋਈ ਭੈਣ ਭਰਾ ਦੀ ਵਧੀਆ ਕੇਅਰ ਕਰ ਲੈਂਦਾ। ਹੁਣ ਤਿੱਕਰੇ ਦੀ ਗਰੋਥ ਬਹੁਤ ਚੰਗੀ ਆ, ਵਜਨ ਵੀ ਫੁੱਲ ਆ। ਪਾਊਡਰ ਪੂਡਰ ਅਗਲਾ ਪਾ ਦੇ, ਹੀਟ 'ਚ ਆ ਜਾਣਾ, ਸੀਵਨ ਲੈ ਜੂ, ਖੀਰੀ ਖੀਰੀ ਵੱਛੀ ਸੂ ਪੂਗੀ ਤੇ ਵਧੀਆ ਰੁੱਤ 'ਚ ਤਿਆਰ ਹੋਣਾ ਜਾ ਕੇ ਨੇ। ਫੁੱਲ ਪੈਸਿਆਂ ਦੀ ਵੱਛੀ ਆ, ਮੁੱਲ ਵੀ ਜਾਇਜ਼ ਜਿਹਾ ਲੈਣ ਦੇਣਾ।
ਮੁੱਲ ਇਹਦਾ ਜਮਾ ਜਾਇਜ਼ ਹੈ ਜੀ, 32,000 ਰੁਪਈਆ ਮੁੱਲ ਹੈ ਇਹਦਾ, ਤੇ 32,000 ਦੇ ਵਿੱਚੋਂ ਮਾਣ ਤਾਣ ਕਰਾਂਗੇ ਜੀ।
ਠੀਕ ਹੈ ਜੀ, ਸਹੀ ਹੈ ਜੀ।
ਹਾਂਜੀ,
ਦੋਸਤੋ, 32,000 ਇਹਦਾ ਪ੍ਰਾਈਸ ਹੈ, ਵਿੱਚੋਂ ਮਾਣ ਤਾਣ ਹੋ ਜੂ, ਪਰ ਬੱਚਾ ਬਹੁਤ ਵਧੀਆ, ਵਧੀਆ ਕੇਅਰ ਹੋ ਜਾਂਦੀ, ਟੌਪ ਦੀ ਵੈੜ ਤਿਆਰ ਹੋ ਜੂ। 2 ਨੰਬਰ ਦੀ ਕਿੰਨੀ ਕੁ ਉਮਰ ਬ੍ਰਦਰ?
ਇਹਦੀ 9 ਮਹੀਨੇ ਉਮਰ ਹੈ ਜੀ।
9 ਮਹੀਨੇ।
ਹਾਂਜੀ,
ਫੂਡ ਫੂਡ ਕੋਈ?
ਫੋਟ ਫਾਟ ਕੋਈ ਨਹੀਂ, ਚਾਰ ਹੀ ਥਣ ਆ ਇਹਦੀ। ਹਾਂਜੀ, ਇਹ ਵੀ ਸੀਲ ਸੂਲ ਫੁੱਲ ਆ। ਤੇ
ਦੋਸਤੋ, ਲਿਓਟੀ ਇਹਦੀ ਵੀ ਬਹੁਤ ਸੋਹਣੀ ਆ, ਚਾਰ ਹੀ ਥਣ ਆ ਮੋਟੇ। ਕੱਢੀਏ ਮਾੜੀ ਜਿਹੀ ਬਾਹਰ ਨੂੰ। ਦੋਸਤੋ, ਦੋਵੇਂ ਬੱਚੇ ਦੁੱਧ ਵਾਲੇ ਦੰਦਾਂ 'ਚ ਕੱਚੇ ਖੀਰੇ ਆ, ਵਧੀਆ ਕੇਅਰ ਕਰੋ, ਖੀਰੀਆਂ ਖੀਰੀਆਂ ਹੀ ਸੂ ਪੈਣਾ ਇਹਨਾਂ ਨੇ। ਇੱਕ ਦੀ 10-11 ਮਹੀਨੇ ਉਮਰ ਹੈ, 2 ਨੰਬਰ ਦੀ 9 ਮਹੀਨੇ ਉਮਰ ਹੈ। ਲਿਓਟੀਆਂ ਬਹੁਤ ਚੰਗੀਆਂ ਤਿਆਰ ਹੋਈਆਂ, ਫੁੱਲ ਪੈਸਿਆਂ ਦੀਆਂ ਵਹਿੜਾਂ, ਲੱਖੋਂ ਬਾਹਰ ਦੀਆਂ ਤਿਆਰ ਹੋਈਆਂ ਵਹਿੜਾਂ, ਜਿੱਦਣ ਦਿਨਾਂ ਤੇ ਤਿਆਰ, ਜੇ ਕੋਈ ਵਧੀਆ ਕੇਅਰ ਕਰੂ। ਇਹ ਗੱਲ ਇਹ ਵੀ ਹੈਗੀ ਆ, ਕੋਈ ਭੈਣ ਭਰਾ ਇਹ ਨਾ ਕਹੇ ਕਿ ਹਿੰਮਤ ਕਹਿੰਦਾ ਸੀ ਯਾਰ ਬਾਈ ਤਿਆਰ ਹੋਈ ਇੰਨੇ ਦੀ ਵਿਕ ਜੂਗੀ, ਉਹ ਸੇਵਾ ਨਾਲ ਵਿਕਣੀਆਂ। ਪਰ ਬੱਚੇ ਬਹੁਤ ਆ ਵਧੀਆ, ਫੁੱਲ ਜਾਤ ਵਾਲੇ ਆ। ਆ ਤੁਸੀਂ ਲਿਓਟੀਆਂ ਹੋਣੀ ਵੇਖ ਲਓ, ਹਜੇ ਤਾਂ ਇਹ ਬਚਪਨੇ 'ਚ ਆ ਤੇ ਗੱਭਣ ਵਹਿੜਾਂ ਵਾਂਗੂ ਵਿਖਾਉਂਦੀਆਂ, ਜਿੱਦਣ ਇਹ ਤਿਆਰ ਹੋ ਜਾਂਦੀਆਂ, ਸੋਹਣੇ ਵੱਡੇ ਹਵਾਨੇ ਤਿਆਰ ਕਰਕੇ ਸੋਹਣੀਆਂ। ਬਾਕੀ ਪ੍ਰਾਈਜ਼ 2 ਨੰਬਰ ਦਾ ਵੀ ਪੁੱਛ ਦੇਣਾ ਇਹਦਾ ਵੀਰ।
ਇਹਦਾ ਵੀ ਪ੍ਰਾਈਸ ਜਮਾ ਜਾਇਜ਼ ਹੀ ਆ, 22,000 ਰੁਪਈਆ ਪ੍ਰਾਈਸ ਆ ਇਹਦਾ।
ਜੇ ਕੋਈ ਜੋੜਾ ਲੈ ਲੂ ਪੂਰਾ ਵੱਧ ਹੋ ਜਮਾਨ ਤਾਂ।
ਹਾਂਜੀ, ਉਹ ਜੇ ਆਪਾਂ ਕਰ ਦਿਆਂਗੇ ਮਾਣ ਤਾਣ ਬਾਈਆਂ ਦਾ ਜਿਹੜਾ ਜੋੜਾ ਲਊਗਾ।
ਸਹੀ ਹੈ ਜੀ। 22,000 ਦੀ 2 ਨੰਬਰ, 32,000 ਦੀ 1 ਨੰਬਰ। ਜਾਨਵਰ ਦੋਵੇਂ ਫੁੱਲ ਹੀ ਚੰਗੇ ਆ। ਇੱਕ ਨੰਬਰ ਡੱਬੀ ਪ੍ਰਿੰਟ ਵਾਲੀ ਹੈ, 2 ਨੰਬਰ ਵੀ ਜਾਤ ਵਾਲੀ ਆ। ਕੋਈ ਐਵੇਂ ਕੋਈ ਕ੍ਰਾਸ ਨਾ ਮੰਗੇ, ਇਹ ਵੀ ਮੰਨੇ, ਇਹ ਵੀ ਜਾਤ ਵਾਲੀ ਆ, HF ਨਸਲ ਦੀ ਆ।
ਸਿੰਘ ਉਹਦੇ ਜਦੋਂ ਲਿਆਂਦੀ ਉਹਨਾਂ ਨੇ ਦਿਖਾਏ ਸੀਗੇ, ਹੁਣ ਤਾਂ ਲੇਟ ਦਿਖਾਏ ਆ, ਜਿਹੜੀ ਗੱਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਇਹ ਦੋ ਪਸ਼ੂ ਵਿਖਾਉਣੇ ਦੀ ਤੁਹਾਨੂੰ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕੋਈ ਜੋੜਾ ਹੀ ਲੈ ਲੈਂਦਾ, ਪੂਰਾ ਵੱਧ ਮਾਣ ਤਾਣ ਹੋ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਤਿਆਰ ਹੋਈਆਂ ਵੱਛੀਆਂ ਘੱਟੋ ਘੱਟ ਲੱਖ ਰੁਪਏ ਦੀਆਂ, ਜੇ ਵਧੀਆ ਕੇਅਰ ਕਰ ਜਾਓਗੇ, ਵਜਨ ਫੁੱਲ ਹੋ ਗਏ, ਹੋ ਸਕਦਾ ਲੱਖੋਂ ਬਾਹਰ ਦੀਆਂ ਵਿਕ ਜਾਣ, ਪੋਲੇ ਜਿਹੇ ਹੱਥ ਨਾਲ ਵਿਕ ਜਾਣਗੀਆਂ ਤਿਆਰ ਹੋਈਆਂ ਇੰਨੇ ਦੀਆਂ ਵੱਛੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ, ਇੱਕ ਸਾਈਡ ਬਰਗਾੜੀ, ਨੇੜੇ ਵਾਂਦਰ ਪਿੰਡ ਵੀ ਰਹਿ ਜਾਂਦਾ, ਇੱਕ ਸਾਈਡ ਬੁਰਜ, ਬਿਲਕੁਲ ਸੈਂਟਰ 'ਚ ਪਿੰਡ ਹੈ ਗਦਾਰੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।